ਵੱਡਾ ਮੈਚ ਖੇਡਿਆ ਜਾ ਰਿਹਾ, ਵੱਡੇ ਕਰਦੇ ਨੇ ਗਣੇਸ਼ ਫੌਜੀ ਵੱਲੋਂ, ਨਾਲ ਕਹਿੰਦੇ ਲੱਕੀ ਵੱਲੋਂ। ਪਰ ਉਧਰਲੇ ਪਾਸੇ ਵੇਖ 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 ਵੇਖ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਕਹਿੰਦੇ ਦੀਪ ਮਠੱਡਾ ਸਾਡਾ ਭਰਾ ਕਹਿੰਦੇ ਵਾਹ ਕਹਿੰਦਾ ਤੇ ਜੱਗੂ ਹਾਕਮ ਵਾਲੀ ਦਾ ਇੱਕੋ ਜੱਫਾ ਬੱਬੂ ਕਿੰਨੇ ਦਾ? ਇੱਕ ਹਜ਼ਾਰ ਦਾ ਹੋਵੇਗਾ। ਵੱਡਾ ਧੰਨਵਾਦ ਕਰਦੇ, ਵੱਡੇ ਕਰਦੇ। ਹਲੋ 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 ਹਲੋ, ਅੱਗੇ ਵਿੱਚ ਚੱਲ ਜਾ। ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਪਰ ਇਧਰਲੇ ਪਾਸੇ ਵਾਹਿਗੁਰੂ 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 ਵਾਹਿਗੁਰੂ, ਸੀਚੇ ਵਾਲੀ ਆ ਵਾਹਿਗੁਰੂ। ਆਹ ਜੱਫਾ ਭਰ ਗਿਆ ਆ ਤਰਸੇਮ ਸਿੰਘ ਭੰਡਾਲ ਦੇ ਪੋਤੇ ਦੀ ਦੂਜੀ ਸੌ ਡਾਲਰ ਫੜਾ ਦੇ ਅਮਰੀਕਾ ਵਾਲਿਆ ਤਾਜ, ਉਹ ਫੜਾ ਦੇ।
ਆਇਆ ਨਜ਼ਾਰਾ।
ਉਹ ਆਇਆ ਕਿਉਂ ਨਾ, ਮੈਂ ਕਹਿੰਦੇ ਨੇ ਗੱਲਾਂ ਟਿਕਾਣੇ ਲੱਗੀਆਂ ਯਾਰ। ਅਜੇ ਰੈਂਬੋ ਗਰਮ ਹੋ ਗਿਆ ਤੇ ਇਹਨੇ ਅੱਧੇ ਹਾਫ ਤੇ ਪਤਾ ਨਹੀਂ ਕੀ ਕਰ ਦੇਣਾ। ਗੱਲਾਂ ਟਿਕਾਣੇ ਲੱਗੀਆਂ, ਵੱਡੇ ਚੜਦੇ ਨੇ। ਆ ਵੇਖ ਸੀਚੇ ਵਾਲੀਆ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਆ ਵਾਹਿਗੁਰੂ ਵਾਹਿਗੁਰੂ।
ਇਹ ਦੀਪ ਮਠੱਡੇ ਦਾ ਚਹੇਤਾ ਨਿਊਜ਼ੀਲੈਂਡ ਤੇ ਰਹਿੰਦਾ।
ਤੇ ਬਿੱਲਾ ਸਰਪੰਚ ਸ਼ਤਾਬ ਕੋਟੀਏ ਵੱਲੋਂ ਲੱਗਾ ਹੈ।
ਬੱਗਾ ਜੀ। ਲੰਬੜ ਯੂ ਐਸ ਏ ਅਮਰੀਕਾ ਵਾਲਾ ਲਾਈਵ ਜੁੜ ਗਿਆ, ਵੱਡਾ ਧੰਨਵਾਦ ਕਰਦੇ ਆ। ਦੀਪ ਇਧਰਲੇ ਪਾਸੇ ਵੱਡਾ ਮੈਚ, ਬੱਲੂ ਯੂ ਐਸ ਏ ਤੇ ਰਿਸ਼ੂ ਯੂ ਐਸ ਏ ਨੂੰ। ਜੇ ਦੀਪ ਨੂੰ ਜੱਫਾ ਲੱਗ ਗਿਆ ਪੰਜ ਹਜ਼ਾਰ ਦੋ ਪੂਰਾ ਕਰੋ ਪੰਜ ਹਜ਼ਾਰ ਰੁਪਈਆ। ਆਹ ਗੱਲ ਲੱਖ ਲਈ ਟੀਮਾਂ ਭਿੰਨ ਗਿਆ। ਢਾਡੇ ਡਗਵਾਲ ਵਾਲੇ ਛੱਬੀ ਪੱਚੀ ਤੇ ਛੱਬੀ ਦੇ ਸੱਦੇ ਲਾਉਂਦੇ ਨੇ। ਜਰਨੈਲ ਹਰੀ ਸਿੰਘ ਨਲੂਆ ਸਪੋਰਟ ਕਲੱਬ ਨੂੰ ਵੱਡੇ ਸੱਦੇ ਲੱਗੇ ਹੋਏ।
ਉਧਰ ਕਹਿੰਦੇ ਬਾਈ ਗੱਬਰ ਹੁਣੀ, ਨਾਲ ਕਹਿੰਦੇ ਮਨਜੀਤ ਹੁਣੀ, ਫਰਾਂਸ ਵਾਲੇ ਵੀਰ ਨੇ ਜੋਨ ਕੋਤੜੇ ਨਾਲ ਭਰਾਵਾਂ ਤੋਂ ਵੱਧ ਪਿਆਰ। ਇੱਧਰ ਕਹਿੰਦੇ ਕਬੱਡੀ ਪੈਂਦੀ ਮਾਧੋਪੁਰੀਆ ਰਣੀਏ ਦੀ। ਹੁਣ ਦੇਖੀਏ ਗੱਲਾਂ ਟਿਕਾਣੇ ਭਰੀ ਗਈ ਖੁੱਚ। ਵਾਹਿਗੁਰੂ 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 ਵਾਹਿਗੁਰੂ। ਉਹ ਦਰਸ਼ਕ ਵੀਰਿਓ, ਆਇਆ ਨਜ਼ਾਰਾ।
ਉਹ ਤਾੜੀ ਮਾਰੋ ਯਾਰ ਖੁੱਲ ਕੇ ਜ਼ੋਰਦਾਰ। ਇਹ ਵਾਹਿਗੁਰੂ ਸੀਚੇ ਵਾਲੀਆ, ਪਿੰਦੂ ਦਾ ਵੀਰ ਸੰਤ ਬਾਬਾ ਬਲਵੀਰ।